ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਇੱਕ ਅਸੀਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਅੱਜ ਅਸੀਂ ਕਰਨ ਚੱਲੇ ਹਾਂ ਇੰਜੋਏ, ਤੇ ਸਾਡੇ ਦੋਸਤ ਮਿੱਤਰ ਹੈ ਉਹਨਾਂ ਦੀ ਫੈਮਲੀਆਂ ਨਾਲ, ਤੇ ਇਧਰੋਂ ਆਪਣੀ ਫੈਮਿਲੀ ਹੈ ਜੀ, ਤੇ ਨਾਲ ਬੱਚੇ ਵਗੈਰਾ ਸਾਰਿਆਂ ਦੇ।
ਸਾਰਿਆਂ ਨੇ ਪਲਾਨ ਕੀਤਾ ਕਿ ਆਪਾਂ ਇਕੱਠੇ ਹੋਈਏ, ਉਵੇਂ ਤਾਂ ਇਕੱਠੇ ਹੋਇਆ ਨਹੀਂ ਜਾਂਦਾ, ਪਾਰਟੀ ਕਰਦੇ ਹਾਂ ਛੋਟੀ ਜਿਹੀ, ਇਹ ਬਹਾਨੇ ਸਾਰੇ ਇਕੱਠੇ ਹੋ ਜਾਣਗੇ ਤੇ ਆਪਣੀਆਂ ਗੱਲਾਂ ਬਾਤਾਂ ਕਰਾਂਗੇ, ਇੰਜੋਏ ਕਰਾਂਗੇ।
ਛੋਟੀ ਜਿਹੀ ਪਾਰਟੀ ਕਿਸੇ ਚੰਗੇ ਜਿਹੇ ਰੈਸਟੋਰੈਂਟ ਤੇ ਜਾਵਾਂਗੇ। ਚਲੋ ਸਾਡੇ ਨਾਲ ਚੱਲਦੇ ਹਾਂ ਛੋਟੀ ਜਿਹੀ ਫੈਮਿਲੀ ਪਾਰਟੀ ਤੇ।
ਫੈਮਿਲੀ ਪਾਰਟੀ ਤੇ।
ਤੇ ਅਸੀਂ ਚੱਲ ਪਏ ਹਾਂ ਜੀ ਆਪਣੀ ਪਾਰਟੀ ਤੇ। ਤੇ ਹੁਣੇ ਮੀਂਹ ਪੈ ਕੇ ਹਟਿਆ ਤੇ ਮੌਸਮ ਬਹੁਤ ਵਧੀਆ ਹੋਇਆ ਪਿਆ।
ਪਹਿਲਾਂ ਤਾਂ ਇੱਦਾਂ ਲੱਗਦਾ ਸੀ ਜਿਵੇਂ ਮੀਂਹ ਪੈਣ ਲੱਗ ਗਿਆ, ਇੱਕਦਮ ਬਹੁਤ ਜ਼ਿਆਦਾ ਆ ਗਿਆ ਸੀ, ਕਿਤੇ ਪਾਰਟੀ ਹੈ ਜਿਹੜੀ ਕੈਂਸਲ ਹੀ ਨਾ ਹੋ ਜੇ, ਤੇ ਪਰ ਹੁਣ ਮੀਂਹ ਰੁਕ ਗਿਆ, ਠੰਡਾ ਮੌਸਮ ਹੋ ਗਿਆ।
ਤੇ ਸਾਡੀ ਪਲੈਨਿੰਗ ਹੈ ਜੀ Ganpati enclave ਜਾਣ ਦੀ, ਤੇ ਉੱਥੇ ਇੱਕ ਚੰਗਾ ਜਿਹਾ ਰੈਸਟੋਰੈਂਟ ਖੁੱਲ੍ਹਿਆ ਨਵਾਂ, ਤੇ ਅਸੀਂ ਉੱਥੇ ਜਾ ਰਹੇ ਹਾਂ।
ਅਸੀਂ ਪਹੁੰਚ ਗਏ ਜੀ Ganpati enclave.
ਆਵਲੇ ਸੀਗਾ ਨਵਾਂ ਨਵਾਂ Ganpati enclave. ਅੱਛਾ, ਇਨਕਲੇਵ ਪਾਣੀ ਤਾਂ ਪਹਿਲਾਂ ਹੋਇਆ ਇਹਦੇ ਚ।
ਬਹੁਤ ਸੋਹਣੀ ਕਲੋਨੀ ਬਣੀ ਹੋਈ ਹੈ ਜੀ ਇਹ, ਬਠਿੰਡੇ ਦੀ ਮੰਨੀ ਪ੍ਰਮੰਨੀ ਕਲੋਨੀ ਹੈ।
ਵਾਓ।
ਤੇ ਲਓ ਜੀ ਦੋਸਤੋ, ਪਹੁੰਚ ਗਏ ਅਸੀਂ Ganpati enclave ਦੀ ਮਾਰਕੀਟ 'ਚ। ਤੇ ਸਾਡੇ ਪਿੱਛੇ ਦੇਖ ਸਕਦੇ ਹੋ ਤੁਸੀਂ Moti Mahal Delux. ਤੇ ਸਾਡੀ ਇੱਥੇ ਹੀ ਪਾਰਟੀ ਕਰਨ ਦੀ ਸਲਾਹ ਹੈ, ਤੇ ਸਾਡੇ ਜੋ ਦੂਜੀਆਂ ਫੈਮਲੀਆਂ ਪਹਿਲਾਂ ਪਹੁੰਚ ਚੁੱਕੀਆਂ ਇੱਥੇ, ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਹਾਂ। ਤੇ ਆਪਾਂ ਚੱਲਦੇ ਹਾਂ ਅੰਦਰ ਤੇ ਮਿਲਦੇ ਹਾਂ ਆਪਣੇ ਨਾਲ ਦੀਆਂ ਬਿੱਲੀਆਂ ਨੂੰ। ਤੇ ਸਾਡੇ ਬੱਚੇ ਪਹਿਲਾਂ ਹੀ ਇੰਜੋਏ ਕਰਨ ਲੱਗ ਪਏ ਇਹ।
ਓਏ,
ਚਲੋ ਓਏ, ਆਜੋ ਆਜੋ ਆਜੋ। ਇਹ ਹੈ ਜੀ Moti Mahal Delux, ਤੇ ਇਹਨੂੰ ਓਪਨ ਹੋਏ ਨੂੰ ਮੇਰੇ ਖਿਆਲ 'ਚ ਹਜੇ ਮਹੀਨਾ ਕੁ ਹੋਇਆ, ਤੇ ਇਹਨਾਂ ਦੀ ਸਰਵਿਸ ਵਗੈਰਾ ਵਧੀਆ ਹੁੰਦੀ ਹੈ, ਤੇ ਅੱਜ ਆਪਾਂ ਚੈੱਕ ਵੀ ਕਰਦੇ ਹਾਂ।
ਹੌਲੀ ਹੌਲੀ ਕੰਮ ਕਿਉਂ ਕਰਦਾ, ਰਬੜ ਟੁੱਟ ਗਈ ਤੇ ਕੀ ਕਰਾਂਗੇ ਆਪਾਂ।
ਤੇ ਲਓ ਜੀ ਕਰਦੇ ਹਾਂ ਐਂਟਰ, ਆਪਾਂ ਲੱਭਦੇ ਹਾਂ ਆਪਣੀ ਫੈਮਿਲੀ ਨੂੰ ਕਿੱਧਰ ਹੈ। ਤੇ ਲਓ ਜੀ ਇੱਧਰ ਬੈਠੇ ਆਪਣੇ ਦੋਸਤ ਮਿੱਤਰ ਤੇ ਉਹਨਾਂ ਦੀ ਫੈਮਿਲੀ। ਹੈਲੋ। ਤੇ ਇਹ ਹੈ ਜੀ ਆਪਣਾ ਗਿੰਨੀ ਦੋਸਤ। ਸਤਿ ਸ਼੍ਰੀ ਅਕਾਲ ਭਰਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਹੈ ਜੀ ਫਤਿਹ ਆਪਣਾ ਭਾਂਜਾ। ਹੈਲੋ ਫਤਿਹ। ਇਹ ਆਪਣੀ ਸਿਸਟਰ ਰਿੰਮੀ ਮਨਪ੍ਰੀਤ ਕੌਰ। ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਭਾਬੀ।
ਓ ਸਤਿ ਸ਼੍ਰੀ ਅਕਾਲ।
ਤੇ
ਮੈਂ ਥੋੜੇ ਘੁੱਟ ਕੇ ਜੱਫੀ ਪਾ ਲਾਂ ਨਾ ਆਪਦੀ ਨਨਾਣ ਨਾਲ, ਸ਼ਾਇਦ ਮੇਰੀ ਨਨਾਣ ਪਤਲੀ ਹੋ ਜਾਏ, ਮੈਂ ਮੋਟੀ ਹੋ ਜਾ।
ਹਾਂ, ਅੱਛਾ।
ਹਾਂ, ਬਿਲਕੁਲ।
ਤੇ ਇੱਧਰ ਇੱਕ ਸਰਪ੍ਰਾਈਜ਼ ਲੁਕਿਆ ਹੋਇਆ ਸੀ ਨਿੱਕਾ ਜਿਹਾ।
ਓ ਬਿੱਲੀ ਬੈਠੀ ਹੋਈ ਹੈ ਜਿਹੜੀ ਨਿੱਕੀ ਜੀ।
ਹੈਂ, ਹੈਲੋ। ਲਓ ਜੀ ਸਾਡੀ ਸੁਰਖਾਬ ਇੱਥੇ ਬੈਠੀ ਹੈ, ਚਮਚਾ ਖਾ ਰਹੀ ਹੈ। ਇਹਨੂੰ ਜ਼ਿਆਦਾ ਭੁੱਖ ਲੱਗੀ ਹੋਈ ਹੈ, ਹੈਨਾ? ਕੁਛ ਮੰਗਾਇਆ ਨਹੀਂ ਖਾਣ ਵਾਸਤੇ?
ਕਿਵੇਂ ਆ ਫਤਿਹ? ਤੇਰੀ ਐਨਕ ਲੱਗ ਗਈ? ਕਿੰਨੇ ਨੰਬਰ ਦੀ? ਤੇ ਘੱਟ ਹੀ ਹੈ ਫਿਰ ਤਾਂ, ਮੇਰੀ ਵੀ ਅੱਧੇ ਨੰਬਰ ਦੀ ਹੈ। ਹਾਂ, ਅਸੀਂ ਪਹੁੰਚ ਗਏ ਇੱਥੇ ਤੇ ਸਾਡੀ ਇੱਕ ਫੈਮਿਲੀ ਹਜੇ ਆਈ ਨਹੀਂ ਨਾ, ਇੱਕ ਫੈਮਿਲੀ ਘੱਟ ਹੈ, ਦੋ।
ਜੀ ਅਸੀਂ
ਤੇ ਵੀਰ ਜੀ ਕਿੱਥੇ ਰਹਿ ਗਏ?
ਦੋ ਆਣਗੇ ਫਿਰ ਫੈਮਿਲੀ ਕੰਪਲੀਟ ਹੋਊਗੀ ਸਾਡੀ।
ਅੱਛਾ, ਹਾਫ ਫੈਮਿਲੀ ਆਈ ਹੈ, ਢਾਈ ਫੈਮਿਲੀ ਹੋ ਗਈ।
ਹਾਂ, ਇਹ ਅੱਧੀ ਫੈਮਿਲੀ, ਦੋ ਫੈਮਲੀਆਂ ਫੁੱਲ ਆ ਗਈਆਂ, ਇੱਕ ਹਾਫ ਆਈ ਹੈ ਤੇ ਇੱਕ ਬਿਲਕੁਲ ਨਹੀਂ ਆਈ ਅਜੇ, ਤੇ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ।
ਹਾਂਜੀ।
ਠੰਡੇ ਹੱਥ।
ਤੇ ਇਹ ਹੈ ਜੀ ਅੰਦਰਲਾ ਸੈਟਅਪ, ਬਹੁਤ ਸੋਹਣਾ ਜੀ। ਆ ਜਾਓ ਜੀ, welcome. ਇਹ ਹੈ ਜੀ ਆਪਣਾ ਅੰਮ੍ਰਿਤ ਵਾਲਾ ਭਾਈ ਕਾ ਤੋਂ। ਸਤਿ ਸ਼੍ਰੀ ਅਕਾਲ ਵਧਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੈਲੋ, ਕਿਵੇਂ ਆ?
ਹੈਲੋ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੈਲੋ ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ। ਇਹ ਸਾਰਿਆਂ ਦੇ ਮੇਲੇ ਗਿੱਲੇ ਹੋ ਰਹੇ ਆ। ਅੱਜ ਹੈਗਾ ਜੀ ਰੱਖੜੀ ਦਾ ਤਿਉਹਾਰ, ਤੇ ਰੱਖੜੀ ਤਾਂ ਚਲੋ ਸਵੇਰੇ ਮਨਾ ਲਈ ਅਸੀਂ, ਤੇ ਹੁਣ ਅਸੀਂ ਆਪਦੀ ਸੈਲੀਬ੍ਰੇਸ਼ਨ ਕਰਾਂਗੇ ਇੱਥੇ ਰੱਖੜੀ।
ਸਹੀ ਹੈ।
ਤੇ ਰੌਣਕਾਂ ਲੱਗ ਗਈਆਂ ਪੂਰੀਆਂ, ਕਿਤਾਬਾਂ ਖੁੱਲ੍ਹ ਗਈਆਂ। ਇਹ
ਹੁਣ ਅਸੀਂ ਦੇਖਦੇ ਹਾਂ, ਡਿਸਾਈਡ ਕਰਦੇ ਹਾਂ ਵੀ ਕੀ ਖਾਣਾ ਹੈ।
ਬੱਚਾ ਪਾਰਟੀ ਦੇਖਦੇ ਆ ਕੀ ਪਸੰਦ ਕਰਦੀ ਹੈ।
ਸਾਰੇ ਖਾ ਰਹੇ ਆ ਨਾ, ਹੋਰ ਚੀਜ਼ਾਂ ਖਾਵਾਂਗੇ।
ਤੇ ਇੱਕ ਇੱਧਰ ਬੱਚੇ ਨੇ ਬੁੱਕ ਖੋਲ੍ਹ ਲਈ ਹੈ, ਪੜ੍ਹਾਈ ਵਾਲੀ ਬੁੱਕ ਤਾਂ ਖੋਲ੍ਹਦੇ ਨਹੀਂ, ਇਹ ਵਾਲੀ ਬੁੱਕ ਮਿੰਟ 'ਚ ਖੋਲ੍ਹ ਲੈਂਦੇ ਨੇ ਇਹ।
ਇਹਦੇ ਤੇ ਸਾਨੂੰ ਪਤਾ ਹੋਵੇ ਨਾ ਹੋਵੇ ਕੀ ਹੈ,
ਇਹਨਾਂ ਨੂੰ ਜ਼ਰੂਰ ਪਤਾ ਹੈ।
ਬਿਲਕੁਲ ਹਾਂ, ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ। ਇੱਧਰ ਇਹਨਾਂ ਦੀ ਲੋਲੀਪੋਪ ਪਾਰਟੀ ਪਹਿਲਾਂ ਹੀ ਸ਼ੁਰੂ ਹੋ ਗਈ ਹੈ। ਕੁਛ ਆ ਰਿਹਾ ਪਸੰਦ? ਹਰਮਨ ਅੱਕੜ ਬੱਕੜ ਬੰਬੇ ਬੋ ਕਰ ਲਾ ਓਏ, ਅੱਕੜ ਬੱਕੜ ਬੰਬੇ ਬੋ।
ਕਹਿੰਦੇ ਤੇ
ਇੱਧਰ
ਫਿਰ ਮਾਮੂ ਹੈਗੇ ਆ।
ਕਿੱਧਰ ਪਤਾ ਇੱਧਰ ਅਕੜ ਬੱਕੜ ਬੰਬੇ ਬੋ, 80 90 ਪੂਰੇ 100, 100 ਨਿਕਲਾ ਦਾ ਦਾ 84।
ਮੇਰਾ ਵੀ ਚੈਨਲ ਉੱਪਰੋਂ ਮੁੰਡੇ ਨਹੀਂ ਆਉਂਦੇ ਸੀ।
ਚੱਲ
ਸਾਡੀ ਪਹਿਲੀ ਆਈਟਮ ਆ ਗਈ ਹੈ ਜੀ, ਫਰੈਂਚ ਫਰਾਈਜ਼। ਬੱਚਿਆਂ ਦੀ ਮਨਪਸੰਦ ਆਈਟਮ ਆ ਗਈ।
ਚੁੱਪ ਕਰਕੇ ਬਹਿ ਗਏ ਇਹ, ਨਹੀਂ ਤੇ ਪਹਿਲਾਂ ਰੌਲਾ ਪਾਈ ਜਾਂਦੇ ਸੀਗੇ, ਕਿਸੇ ਨੇ ਮੋਬਾਈਲ ਚਾਹੀਦਾ ਸੀ, ਕਿਸੇ ਨੂੰ ਕੀ ਚਾਹੀਦਾ ਸੀਗਾ।
ਬਸ ਪਲੇਟ ਖਾਲੀ ਹੋਣ ਵਾਲੀ ਹੈ।
ਤੇ ਇੱਧਰ ਵੀ ਸਾਰੇ ਬੱਚੇ ਧਿਆਨੇ ਲੱਗ ਗਏ ਆ, ਬਿਜ਼ੀ ਹੋ ਗਏ ਆ। ਤੇ ਲਓ ਜੀ, ਸਾਡੀ ਦੂਜੀ ਆਈਟਮ ਵੀ ਆ ਗਈ ਹੈ, ਇਹ ਵੀ ਚੈੱਕ ਕਰਦੇ ਆ। ਤੇ
ਭੂਆ ਜੀ ਪਾ
ਲਿਆਓ ਮੈਂ
ਸਾਰਿਆਂ ਨੇ ਪਲੇਟਾਂ ਚੱਕ ਲਈਆਂ, ਹੁਣ ਭੁੱਖ ਲੱਗ ਗਈ ਜ਼ਿਆਦਾ। ਤੇ ਇੱਧਰ ਦੇਖ ਲਓ, ਕੰਪਲੀਮੈਂਟਰੀ ਪੀਨਟ ਵੀ ਮੰਗਾ ਲਿਆ ਸੀ, ਉਹ ਵੀ ਨਹੀਂ ਛੱਡੇ। ਜਿਹੜੀ ਫ੍ਰੀ 'ਚ ਚੀਜ਼ ਆਉਂਦੀ ਹੈ ਉਹ ਵੀ ਆਉਣ ਦਿਓ।
ਇਹ ਤਾਂ ਦੂਜੀ ਵਾਰ ਵੀ ਲੈ ਲਾਂਗੇ ਆਪਾਂ।
ਤੇ ਸਾਡੇ ਸਪੈਸ਼ਲ ਮਹਿਮਾਨ ਲੇਟ ਹੋ ਗਏ ਜੀ, ਆ ਗਏ ਵੀਰ ਜੀ।
ਲੇਟ ਬਸ ਪਹੁੰਚ ਗਏ, ਇੰਨਾ ਹੀ ਸਮਝ ਲੈ।
ਤੇ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਸੀ ਨਾ ਵੀ ਇਕੱਠੇ ਹੋਣਾ ਬਹੁਤ ਔਖਾ ਹੈ ਇੰਨੀਆਂ ਫੈਮਲੀਆਂ ਦਾ, ਕਦੇ ਕਦੇ ਸਬੱਬ ਬਣਦਾ ਇਕੱਠੇ ਹੋਣ ਦਾ। ਤੇ ਹੁਣ ਸਾਡੇ ਲਾਸਟ ਮੈਂਬਰ ਘੱਟ ਸੀ ਤੇ ਉਹ ਵੀ ਆ ਗਏ, ਹੁਣ ਪਹੁੰਚ ਗਏ ਹੁੰਮ ਹੁਮਾ ਕੇ। ਤੇ ਲਓ ਜੀ, ਇੱਧਰ ਲੇਡੀਜ਼ ਪਾਰਟੀ ਸ਼ੁਰੂ ਹੋ ਗਈ ਹੈ। ਕੀ ਮੰਗਾਇਆ ਤੁਸੀਂ? ਹੈਂ?
Lemon soda.
Lemon soda ਮੰਗਾਇਆ ਜੀ ਇੱਧਰ, ਜਮਾਂ ਲੈਮਨ ਵਰਗਾ ਨਾ।
कैसा लगा मेरा मजाक?
<laughs>
ਕਿਵੇਂ ਰਾਵੀਆ, ਠੀਕ ਹੈ? ਬੱਚਾ ਪਾਰਟੀ ਵੀ ਸ਼ੁਰੂ ਹੋ ਗਈ ਇੱਧਰ, ਸ਼ਾਮਲ ਹੋ ਗਈ ਬੱਚਾ ਪਾਰਟੀ ਸਾਡੇ ਨਾਲ। ਤੇ ਇੱਕ ਇੱਧਰ ਸਰਪ੍ਰਾਈਜ਼ ਆ ਰਿਹਾ ਜੀ।
ਨਹੀਂ, ਉਹ ਇੱਕ ਤੇ ਸੈੱਟ ਹੈ।
ਹੈਲੋ, ਇਹ ਕਿਹਦੇ ਵਾਸਤੇ ਸਰਪ੍ਰਾਈਜ਼?
ਕਿਹਦੇ ਲਈ ਇਹ ਸਰਪ੍ਰਾਈਜ਼ ਦੱਸੋ ਉਧਰ।
ਮੇਰੇ ਮਾਮੂ ਲਈ।
ਮਾਮੂ ਲਈ। ਅੱਛਾ, clapping
Happy birthday to you,
to you.
advance ਦੇ ਵਿੱਚ ਹੀ ਬਰਥਡੇ ਮਨਾ ਰਹੇ
happy birthday Ginni.
ਤੇ ਬਰਥਡੇ ਕਿੰਨੇ ਆਪਣਾ ਹੈਗਾ? ਪਰਸੋਂ ਦਾ
22 ਤਰੀਕ ਦਾ।
22 ਤਰੀਕ ਦਾ, 22 ਅਗਸਤ ਦਾ ਬਰਥਡੇ ਆ। ਵਧਾਈਆਂ ਫਿਰ, ਵਧਾਈਆਂ ਤੈਨੂੰ ਬਹੁਤ ਬਹੁਤ, ਹੈਪੀ ਬਰਥਡੇ।
ਹੁਣ 3-4 ਦਿਨ ਪਾਰਟੀ ਚੱਲੂਗੀ ਜਨਮ ਦਿਨ ਦੀ।
ਗਿੰਨੀ ਨੂੰ ਸੱਚੀ ਸਰਪ੍ਰਾਈਜ਼ ਮਿਲ ਗਿਆ।
ਨਹੀਂ ਪ੍ਰੋਬਲਮ,
ਇਹ ਸਰਪ੍ਰਾਈਜ਼ ਹੈਗਾ ਰਿੰਮੀ ਵੱਲੋਂ
ਪਹਿਲਾ ਹੱਕ ਤੁਹਾਡਾ।
ਨਹੀਂ, ਮੇਰੇ ਵੱਲੋਂ, ਮੇਰੇ ਵੱਲੋਂ।
ਤੇ ਨਾਲ ਫਤਿਹ ਵੱਲੋਂ।
ਹੈਗਾ ਵਾਸਤਵ ਚ ਹੀ ਹੈਗਾ।
ਤੇ ਗਿੰਨੀ ਕਿੰਨੇ ਸਾਲ ਦਾ ਹੋ ਗਿਆ ਤੂੰ?
ਮੈਂ ਹੋ ਗਿਆ 37 ਸਾਲਾਂ ਦਾ,
ਇੱਕ ਮਿੰਟ, ਇੱਕ ਮਿੰਟ।
ਸਹੀ ਦੱਸ ਯਾਰ।
37 ਸਾਲਾਂ ਦਾ ਹੀ ਹੋਇਆ ਯਾਰ।
ਹਾਂ, 37 ਦਾ ਹੀ ਹੋਇਆ ਸਰ।
ਨਹੀਂ, ਜਿਵੇਂ ਲੇਡੀਜ਼ ਕਹਿੰਦੇ 16 ਸਾਲ ਦੀ ਹੋ ਗਈ, ਤੂੰ 21 ਸਾਲ ਦਾ ਹੋ ਗਿਆ।
ਨਹੀਂ ਨਹੀਂ ਨਹੀਂ, ਮੈਂ ਦੱਸਦੀ ਆ, 24 ਦਾ ਹੋ ਗਿਆ ਗਿਨੀ ਤੇ 25ਵੀਂ ਚ ਚਲਿਆ ਗਿਆ।
ਆਪਣਾ ਉਹ ਕੰਮ ਨਹੀਂ ਹੈਗਾ।
ਰਿਸ਼ਤੇ ਮਤਲਬ ਚੰਗੀ ਕੁੜੀ ਦੀ ਭਾਲ ਹੈ ਸਾਨੂੰ।
ਹਾਂ ਹਾਂ,
ਮੈਂ ਫਰੈਂਡ ਆ, ਮੈਂ ਇਹਨਾਂ ਦੀ ਫਰੈਂਡ ਆ।
ਤੇ ਗਿੰਨੀ ਨਾਲੋਂ ਪਹਿਲਾਂ ਜਵਾਕ ਕਾਲੇ ਆ ਫੂਕ ਮਾਰਨ ਵਾਸਤੇ।
ਚਲੋ ਫੋਟੋ ਕਰ ਲਓ ਨਾ।
ਮਾਰੋ। Happy birthday to
ਲਓ ਜੀ, ਕਲੈਪਿੰਗ ਚੱਕ, ਹੈਪੀ ਬਰਥਡੇ।
ਤੇਰੇ ਬਰਥਡੇ ਤੇ ਨੰਨੂ
ਚਲੋ ਜੀ,
birthday to you, happy birthday.
happy birthday.
ਤੇਰੀ ਇੰਨੀ ਲੰਮੀ ਉਮਰ ਹੋਵੇ, ਸਾਰੀ ਦੁਨੀਆ ਖਤਮ ਹੋ ਜਾਏ, ਤੂੰ ਇਕੱਲੇ ਟੱਕਰਾਂ ਮਾਰਦਾ ਮੈਂ। ਆਹ ਦੇਖੋ,
ਚਾ ਤਾਊ ਦੀ ਪਾਰਟੀ ਤੇ ਆਏ।
ਹੈਪੀ ਬਰਥਡੇ ਇੱਕ ਵਾਰ ਫਿਰ ਤੋਂ।
Happy birthday Ginni.
Thank you ਭਾਬੀ।
ਲੈ ਵੀ ਛੱਡ, ਤੂੰ ਕੇਕ ਖਾਣ ਵਾਲਾ ਤਾਂ ਹੈ ਨਹੀਂਗਾ, ਧੱਕੇ ਧੱਕਾ ਹੋ ਰਿਹਾ ਵੈਸੇ ਤੇਰੇ ਨਾਲ।
ਪਰ ਇਹ ਬਰਥਡੇ ਦੀ ਪਾਰਟੀ ਸੀ, ਇਹ ਮੇਰੀ ਪ੍ਰਮੋਸ਼ਨ ਦੀ ਪਾਰਟੀ ਸੀਗੀ।
ਅੱਛਾ ਅੱਛਾ।
ਪਾਰਟੀ ਦੀ ਪਲੈਨਿੰਗ ਆਪਾਂ ਫਿਰ ਕਰਾਂਗੇ।
ਤੇ ਲਓ ਜੀ, ਹੁਣ ਸਾਡਾ ਹੋ ਗਿਆ ਡਿਨਰ ਟਾਈਮ ਤੇ ਡਿਨਰ ਵਾਸਤੇ ਆਈਟਮਾਂ ਮੰਗਾ ਲਈਆਂ। ਦੱਸੋ ਕੀ ਕੁਝ ਮੰਗਾਇਆ ਆਪਾਂ?
Dal makhani, butter chicken, pineapple raita.
ਅਸਲ 'ਚ ਪਾਰਟੀ ਸੀ ਗਿੰਨੀ ਵੱਲੋਂ, ਇਹਦੀ ਪ੍ਰਮੋਸ਼ਨ ਹੋਈ ਹੈ ਤੇ ਇਹਨੇ ਇੱਥੇ ਆ ਕੇ ਸਾਨੂੰ ਦੱਸਿਆ ਵੀ ਮੇਰੀ ਪ੍ਰਮੋਸ਼ਨ ਦੀ ਪਾਰਟੀ ਸੀਗੀ।
ਹੋਰ ਨਹੀਂ ਆਏ ਬਾਉਲ?
ਪਿਛਲੇ ਦਿਨਾਂ ਦੇ ਵਿੱਚ ਪ੍ਰਮੋਸ਼ਨ ਡਿਪਾਰਟਮੈਂਟਲ ਪ੍ਰਮੋਸ਼ਨ ਹੋਈ ਸੀਗੀ। ਮੈਂ ਪਾਰਟੀ ਉਸ ਚੀਜ਼ ਦੀ ਕਰ ਰਿਹਾ ਸੀਗਾ ਤੇ ਮੈਨੂੰ ਵੀ ਸਰਪ੍ਰਾਈਜ਼ ਮਿਲਿਆ ਜਦੋਂ ਕੇਕ ਮੇਰੀ ਸਿਸਟਰ ਰਿੰਮੀ ਨੇ ਲੈ ਕੇ ਕੇਕ ਲੈ ਕੇ ਆਏ ਤੇ ਮੈਨੂੰ ਉਦੋਂ ਪਤਾ ਲੱਗਿਆ ਕਿ ਨਹੀਂ, ਇਹ ਤਾਂ ਬਰਥਡੇ ਦੀ ਪਾਰਟੀ ਸਮਝੀ ਬੈਠੇ ਆ। ਕਾਫੀ ਕਨਫਿਊਜ਼ਨ ਕ੍ਰੀਏਟ ਹੋਈ ਅੱਜ, ਪਰ ਐਂਡ ਮੂਮੈਂਟ ਤੇ ਸਾਰਾ ਕੁਝ ਸੋਲਵ ਹੋ ਗਿਆ। ਵਧੀਆ ਇੰਜੋਏ ਕੀਤਾ ਸਾਰਿਆਂ ਨੇ, ਬੱਚਿਆਂ ਨੇ ਬਹੁਤ ਇੰਜੋਏ ਕੀਤਾ।
ਸਾਨੂੰ ਇਨਵਾਈਟ ਕੀਤਾ ਪਾਰਟੀ ਤੇ, ਇਸੇ ਕਰਕੇ ਅਸੀਂ ਸਾਰੇ ਇਕੱਠੇ ਹੋਏ ਤੇ ਅੱਜ ਮਿਲ ਕੇ ਅਸੀਂ ਪੂਰਾ ਇੰਜੋਏ ਕੀਤਾ ਹੈ, ਕਿਉਂਕਿ ਐਵੇਂ ਪਾਰਟੀ ਤੇ ਮਿਲਦੇ ਰਹਿਣਾ ਚਾਹੀਦਾ ਹੈ, ਪਾਰਟੀਆਂ ਕਰਦੇ ਰਹਿਣਾ ਚਾਹੀਦਾ ਹੈ ਤੇ ਐਵੇਂ ਇੱਕ ਦੂਜੇ ਨਾਲ ਆਪਾਂ ਮਿਲਦੇ ਰਹੀਏ।
ਆਪਾਂ ਨੇ ਮੇਰੇ ਖਿਆਲ ਸਾਲ ਹੋ ਗਿਆ ਕਿੰਨੀ ਕਹਿੰਦਿਆਂ ਨੂੰ ਇਕੱਠੇ ਹੋਵਾਂਗੇ।
ਬਹੁਤ, ਹਾਂ, ਬਹੁਤ ਟਾਈਮ ਹੋ ਗਿਆ ਨਾ ਯਾਰ।
ਹਾਂ, ਬਹੁਤ ਚਿਰ ਹੋ ਗਿਆ ਸਾਨੂੰ ਕਹਿੰਦੇ ਨੂੰ ਇਕੱਠੇ ਹੋਵਾਂਗੇ, ਇਕੱਠੇ ਹੋਵਾਂਗੇ।
ਹਾਂ, ਪਰ ਇਕੱਠੇ ਹੋਇਆ ਨਹੀਂ ਜਾਂਦਾ, ਪਰ ਜਿਵੇਂ ਇੰਨੇ
ਅਸਲ 'ਚ ਇਕੱਠੇ ਤਾਂ ਹੋ ਜਾਣ, ਪਰ ਵਿਆਹ ਤੋਂ ਬਾਅਦ ਜਿਹੜੀਆਂ ਆਈਆਂ ਨਾ, ਉਹ ਹੋਣ ਨਹੀਂ ਦਿੰਦੀਆਂ ਇਕੱਠੇ।
ਸਹੀ ਗੱਲ ਹੈ। ਤੇ ਜਿਵੇਂ ਆਹ ਪਾਈਨਐਪਲ ਰਾਇਤਾ ਆ ਗਿਆ ਆਪਣਾ, ਵਾਹ ਜੀ ਵਾਹ। ਤੇ ਇੱਧਰ ਆ ਬਾਲਟੀ ਪਈ ਆ ਆਪਣੀ ਦਾਲ ਵਾਲੀ, ਤੇ ਇੱਧਰ ਚਿਕਨ ਖਾਣ ਦੇ ਸ਼ੌਕੀਨ ਵੀ ਹੈਗੇ ਆਪਣੇ ਜਵਾਕ। ਤੇ ਸਾਡੇ ਕੋਲ ਤਾਂ ਹਜੇ ਖਾਲੀ ਪਲੇਟਾਂ ਪਈਆਂ। ਕਹਿੰਦੇ ਹੁੰਦੇ ਆ, ਕਹਿੰਦੇ ਬਾਲਟੀ ਬਾਹਲੀ ਵੱਡੀ ਹੁੰਦੀ ਹੈ, ਪਰ ਹੁੰਦੀ ਛੋਟੀ ਜਿਹੀ ਹੈ ਨਾ। ਆਪਾਂ ਚੈੱਕ ਕਰਦੇ ਹਾਂ ਅੱਜ ਨਾ। ਤੇ ਇੱਥੋਂ ਤੱਕ ਨਾ, ਜੇ ਆਪਾਂ ਥੱਲੇ ਦੇਖੀਏ, ਇੱਥੋਂ ਤੱਕ ਆਉਂਦਾ ਇਹ ਕੰਮ। ਉਹ ਤੇਰੀ ਸੀ ਧੱਕਾ ਯਾਰ, ਇਹ ਤਾਂ ਬਹੁਤ ਜ਼ਿਆਦਾ ਧੱਕਾ ਹੈ। ਤੇ ਲਓ ਜੀ, ਅਸੀਂ ਡਿਨਰ ਕਰ ਲਿਆ ਸੀਗਾ ਗਿੰਨੀ ਦੀ ਪਾਰਟੀ ਦਾ ਨਾ ਇੱਥੋਂ Moti Mahal Delux ਨਾ। ਤੇ ਉਸ ਤੋਂ ਬਾਹਰ ਆ ਗਏ ਸੀਗੇ। ਹੁਣ ਕਹਿੰਦੇ ਆਈਸਕ੍ਰੀਮ ਖਾਣੀ ਹੈ, ਆਈਸਕ੍ਰੀਮ ਪਤਾ ਨਹੀਂ ਕਿੱਥੋਂ ਮਿਲੂਗੀ, ਤੇ ਲੱਭਦੇ ਆਈਸਕ੍ਰੀਮ ਕਿੱਥੇ ਖਾਣੀ ਹੈ।
ਆਏ ਘੁੰਮਿਓ ਘੁੰਮਿਓ, ਥੋੜਾ ਜਿਹਾ ਘੁੰਮਿਓ, ਥੋੜਾ ਜਿਹਾ ਘੁੰਮੋ, ਥੋੜਾ ਜਿਹਾ ਘੁੰਮ ਜਾਓ।
ਤੇ ਆਈਸਕ੍ਰੀਮ ਅਸੀਂ ਖਾਣੀ ਹੈ ਸਪੈਸ਼ਲ।
ਲੱਭੂਗੀ।
ਦੁਕਾਨ ਖੁੱਲੀ ਹੋਈ ਹੈ ਤੇ ਹੁਣ ਅਸੀਂ ਉੱਥੇ ਜਾ ਕੇ ਆਈਸਕ੍ਰੀਮ ਖਾਣੇ ਆ ਤੇ ਕਹਿੰਦੇ ਬਹੁਤ ਹੀ ਵਧੀਆ।
ਤੇ ਨਵੀਂ ਦੁਕਾਨ ਖੁੱਲੀ ਹੈ ਤੁਰਕਿਸ਼, ਇਹ ਢਿੱਡਾਂ ਜੀ ਕਰਦਾ ਹੁੰਦਾ ਬੰਦਾ,
ਅੱਛਾ, ਠੀਕ ਹੈ।
ਉਹ ਵਾਲਾ ਉੱਥੇ।
ਉਹ ਅੱਛਾ, ਉਹ ਵਾਲੀ।
ਹਾਂ, ਤੇ ਲਓ ਜੀ, ਅਸੀਂ ਜਾ ਰਹੇ ਹਾਂ ਹੁਣ ਆਈਸਕ੍ਰੀਮ ਖਾਣ ਵਾਸਤੇ green City Square market, ਤੇ ਇੱਥੋਂ ਨੇੜੇ ਹੀ ਸੀਗੀ ਬਿਲਕੁਲ।
ਇੱਧਰ ਮੈਂ ਕਾਰ ਦੇ ਵਿੱਚੋਂ ਬਾਹਰ ਨਿਕਲੀ ਆ ਤੇ ਦੇਖੋ, ਮੈਂ ਤਾਂ ਪੂਰੀ ਧੁੰਦ ਦੇ ਵਿੱਚ ਆ ਗਈ ਐ। ਇੰਨੀ ਧੁੰਦ, ਇੰਨੀ ਗਰਮੀ ਦੇ ਵਿੱਚ ਧੁੰਦ ਪਈ ਹੋਈ ਹੈ। ਸਾਡੇ ਬੱਚੇ ਤਾਂ ਪਹਿਲਾਂ ਹੀ ਕਹਿ ਰਹੇ ਸੀ, ਪਾਰਟੀ ਤੋਂ ਬਾਅਦ ਆਪਾਂ ਨਾ green City Square market ਜਾਵਾਂਗੇ।
10:15 ਦਾ ਟਾਈਮ ਆ ਜੀ ਰਾਤ ਨੂੰ। ਹਾਂ, ਇਹ ਭੈਣ ਕਹਿੰਦੀ ਮੈਂ ਸ਼ੋਰੂਮ ਤੋਂ ਕੱਪੜੇ ਲੈਣੇ ਸੀਗੇ, ਪਰ ਸ਼ੋਰੂਮ ਬੰਦ ਹੋਇਆ ਪਿਆ।
ਗਏ ਸੀ ਆਪਾਂ।
ਤਾਂ ਇਹਨਾਂ ਦਾ ਆਫਰ ਬੜਾ ਚੰਗਾ ਦੇਖੋ, ਬਾਈ 1 ਗੈਟ।
ਅੱਛਾ ਜੀ, ਫ੍ਰੀ। ਅੱਛਾ, ਇੱਕ ਕਹਿੰਦੇ ਖਰੀਦੋ ਤੇ ਤਿੰਨ ਲੈ ਜਾਓ।
ਵਾਹ ਜੀ, ਕਲੋਜ਼ ਹੋ ਗਿਆ।
ਜਿਹੜੇ ਮਰਜ਼ੀ ਕੱਪੜੇ ਪਸੰਦ ਕਰ ਲੈ ਬਾਈ, ਅੱਜ ਤੇਰੀ ਭੈਣ ਲੈ ਕੇ ਦਊਗੀ ਤੈਨੂੰ।
ਹਾਂ ਚੱਲ,
ਐਡੇ ਐਡੇ ਵੱਡੇ ਚੈਲੰਜ ਹੁੰਦੇ ਇੱਥੇ ਦੇਖੋ।
ਦਰਵਾਜ਼ਾ ਖੁੱਲਿਆ ਹੋਣਾ ਚਾਹੀਦਾ। ਪਰ ਉਹ ਵੈਸੇ ਟਾਈਮ ਕਾਫੀ ਹੋਇਆ ਪਿਆ, ਰਾਤ ਦੇ 10:15 ਹੋ ਗਏ ਆ। ਬੱਚਿਆਂ ਲਈ ਟ੍ਰੇਨ ਚੱਲ ਰਹੀ ਹੈ ਤੇ ਬਾਕੀ ਸਾਰਾ ਕੁਝ ਤਕਰੀਬਨ ਬੰਦ ਹੋ ਚੁੱਕਿਆ ਯਾਰ। ਤੇ ਲਓ ਜੀ, ਜਿਹੜੀ ਆਪਾਂ ਗੱਲ ਕਰਦੇ ਸੀ ਟਰਕਿਸ਼ ਆਈਸਕ੍ਰੀਮ, ਤੇ ਉਹ ਖੁੱਲੀ ਹੋਈ ਹੈ ਜੀ। ਆਪਾਂ ਸਪੈਸ਼ਲ ਇੱਥੇ ਆਏ ਆ।
ਪਾਨ ਵਾਲੀ ਨਾ
ਠੀਕ ਹੈ ਜੀ।
ਮੈਲਟ ਜੀ ਲੱਗਦੀ ਹੈ, ਬਲੈਕ ਕਰੰਟ ਤਾਂ।
ਤੇ ਟਾਈਮ ਮੇਰੇ ਖਿਆਲ 'ਚ 10:30 ਹੋ ਚੁੱਕੇ ਆ। ਤੇ ਬਾਕੀ ਆਸੇ-ਪਾਸੇ ਦੇਖ ਲਓ, ਸਾਰੀਆਂ ਦੁਕਾਨਾਂ ਬੰਦ ਆ ਤਕਰੀਬਨ, ਕੋਈ ਦੁਕਾਨ ਨਹੀਂ ਖੁੱਲੀ ਹੋਈ ਮਾਰਕੀਟ ਦੇ ਵਿੱਚ। ਤੇ ਜਵਾਕ ਦੇ ਦੇਖੋ ਕਿਵੇਂ ਖੇਡਦੇ ਫਿਰਦੇ ਆ ਨਾ, ਵਧੀਆ ਮੌਜਾਂ ਕਰਦੇ ਫਿਰਦੇ ਆ।
ਤੇ ਇੱਕ ਸਾਡੀ ਜੋੜੀ ਸਾਈਡ ਤੇ ਬੈਠੀ ਹੈ ਨਾ ਇਹ।
ਕੱਲੀ ਫੀਲਿੰਗ ਲੈ ਰਹੀ ਹੈ ਜੋੜੀ।
ਤੇ ਅੱਜ ਯਾਰ ਦੇਖੋ ਅਸੀਂ ਪੂਰਾ ਇੰਜੋਏ ਕਰ ਲਿਆ, ਫੁੱਲ ਇੰਜੋਏ ਕਰ ਲਿਆ ਨਾ।
ਇਸ ਤਰ੍ਹਾਂ ਵਧੀਆ ਹੀ ਪਾਰਟੀਆਂ, ਐਦਾਂ ਦੀਆਂ ਹੀ ਪਾਰਟੀਆਂ ਚੱਲਦੀਆਂ ਰਹਿਣ, ਅਸੀਂ ਐਦਾਂ ਹੀ ਇਕੱਠੇ ਹੁੰਦੇ ਰਹੀਏ, ਸਾਰੇ ਫੁੱਲ ਇੰਜੋਏ ਕਰਦੇ ਰਹੀਏ।
ਹਾਂ, ਸਹੀ ਗੱਲ। ਤੇ ਅੱਜ ਇਹ ਪਾਰਟੀ ਯਾਰ ਬਹੁਤ ਵਧੀਆ ਹੋ ਨਿਬੜੀ ਨਾ। ਤੇ ਅਸੀਂ ਸੋਚਿਆ ਸੀ ਚਲੋ ਫੈਮਲੀਆਂ ਇਕੱਠੀਆਂ ਹੋ ਰਹੀਆਂ ਨਾ, ਚਲੋ ਰਲ ਮਿਲ ਕੇ ਅਸੀਂ ਪਾਰਟੀ ਕਰ ਲਾਂਗੇ। ਤੇ ਪਰ ਗਿੰਨੀ ਨੇ ਸਾਨੂੰ ਸਰਪ੍ਰਾਈਜ਼ ਦੇ ਦਿੱਤਾ, ਕਹਿੰਦਾ ਵੀ ਮੇਰੀ ਪ੍ਰਮੋਸ਼ਨ ਦੀ ਪਾਰਟੀ ਆ। ਚਲੋ ਬਹੁਤ ਵਧੀਆ ਹੋ ਗਿਆ। ਤੇ ਨਾਲ ਹੀ ਇਹਨੂੰ ਸਰਪ੍ਰਾਈਜ਼ ਮਿਲ ਗਿਆ ਬਰਥਡੇ ਗਿਫਟ ਨਾ। ਮਿਲਦੇ ਗਿਲਦੇ ਰਹੀਏ, ਇੰਜੋਏ ਕਰਦੇ ਰਹੀਏ ਨਾ, ਬਹੁਤ ਮਜ਼ਾ ਆਇਆ ਅੱਜ।
ਐਦਾਂ ਹੀ ਪ੍ਰਮੋਸ਼ਨਾਂ ਹੁੰਦੀਆਂ ਰਹਿਣ, ਸਾਨੂੰ ਪਾਰਟੀਆਂ ਮਿਲਦੀਆਂ ਰਹਿਣ।
ਤੇ ਪਾਰਟੀਆਂ, ਹਾਂ ਪਾਰਟੀਆਂ ਹੁੰਦੀਆਂ ਰਹਿਣ।
ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗੀ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ, Bye bye.